ਅੱਜ ਪਵਿੱਤਰ ਤਿਉਹਾਰ ਪੰਦਰਾਂ ਹਾੜ ਦੇ ਪਵਿੱਤਰ ਦਿਨ ਨੂੰ ਡੇਰਾ ਬਾਬਾ ਪੰਜ ਪੀਰ ਵਿਖੇ ਭੰਡਾਰਾ ਬੜੀ ਧੂਮ-ਧਾਮ, ਸ਼ਰਧਾ ਤੇ ਰੋਮਾਂਚ ਨਾਲ ਮਨਾਇਆ ਗਿਆ। ਇਸ ਭੰਡਾਰੇ ਦੀ ਸ਼ੁਰੂਆਤ ਅਰਦਾਸ ਨਾਲ ਕੀਤੀ ਗਈ ਅਤੇ ਸਵੇਰੇ ਤੋਂ ਹੀ ਡੇਰੇ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ ਸੀ। ਭੰਡਾਰੇ ਦੀ ਵਿਸ਼ੇਸ਼ਤਾ ਇਹਨਾਂ ਕੱਛਿਆਂ ਦੀ ਕੁਸ਼ਤੀਆਂ ਸਨ, ਜਿਨ੍ਹਾਂ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਹੋਏ ਮਸ਼ਹੂਰ ਪਹਿਲਵਾਨਾਂ ਨੇ ਭਾਗ ਲਿਆ। ਇਹਨਾਂ ਕੁਸ਼ਤੀਆਂ ਨੇ ਨਾ ਸਿਰਫ ਸੁੰਦਰਤਾ ਅਤੇ ਦਿਲਚਸਪੀ ਪੈਦਾ ਕੀਤੀ, ਸਗੋਂ ਇਹ ਵੀ ਦਰਸਾਇਆ ਕਿ ਅੱਜ ਵੀ ਲੋਕੀ ਪੁਰਾਤਨ ਰਿਵਾਇਤਾਂ ਅਤੇ ਖੇਡਾਂ ਨੂੰ ਪਿਆਰ ਕਰਦੇ ਹਨ। ਪਹਿਲਵਾਨਾਂ ਦੀਆਂ ਵਿਸ਼ੇਸ਼ ਦਾਅਵਾਂ ਨੇ ਦਰਸ਼ਕਾਂ ਦਾ ਦਿਲ ਜਿੱਤ ਲਿਆ। ਭੰਡਾਰੇ ਦੇ ਮੰਚ ਤੇ ਜੇਤੂ ਪਹਿਲਵਾਨਾਂ ਨੂੰ ਡੇਰੇ ਦੇ ਮੁਖੀ ਸਤਿਕਾਰਯੋਗ ਸਾਧੂ ਬਾਬਾ ਜੀ ਵੱਲੋਂ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਇੱਜ਼ਤਨਾਮੇ, ਸ਼ਾਲਾਂ ਅਤੇ ਨਕਦ ਇਨਾਮ ਵੀ ਦਿੱਤੇ ਗਏ। ਇਸ ਮੌਕੇ ਤੇ ਪੰਜਾਬ ਦੇ ਮਸ਼ਹੂਰ ਗਾਇਕਾਂ ਵੱਲੋਂ ਭਾਈਚਾਰੇ ਅਤੇ ਪੀਰਾਂ ਦੀ ਮਹਿਮਾ ਨੂੰ ਉਜਾਗਰ ਕਰਦੇ ਹੋਏ ਧਾਰਮਿਕ ਅਤੇ ਲੋਕ ਗੀਤ ਪੇਸ਼ ਕੀਤੇ ਗਏ, ਜੋ ਸੰਗਤਾਂ ਲਈ ਰੂਹਾਨੀ ਅਨੁਭਵ ਦਾ ਸਰੋਤ ਬਣੇ। ਗਾਇਕਾਂ ਨੇ ਪੀਰਾਂ ਦੇ ਜੀਵਨ ਤੇ ਉਹਨਾਂ ਦੇ ਉਪਦੇਸ਼ਾਂ ਬਾਰੇ ਗਾਇਨ ਕਰਕੇ ਹਾਜ਼ਰੀਨ ਨੂੰ ਨਿਹਾਲ ਕੀਤਾ। ਡੇਰੇ ਦੇ ਸੇਵਾਦਾਰਾਂ ਵੱਲੋਂ ਵਿਵਸਥਿਤ ਲੰਗਰ ਦੀ ਵੀ ਪ੍ਰਬੰਧਨਾ ਕੀਤੀ ਗਈ ਸੀ, ਜਿਸ ਵਿੱਚ ਹਜ਼ਾਰਾਂ ਸੰਗਤਾਂ ਨੇ ਭਾਗ ਲੈ ਕੇ ਪ੍ਰਸਾਦ ਛਕਿਆ। ਭੰਡਾਰੇ ਵਿੱਚ ਆਏ ਲੋਕਾਂ ਨੇ ਕਿਹਾ ਕਿ ਉਹ ਹਰ ਸਾਲ ਇੱਥੇ ਆ ਕੇ ਆਤਮਿਕ ਸ਼ਾਂਤੀ ਮਹਿਸੂਸ ਕਰਦੇ ਹਨ। ਡੇਰੇ ਦੇ ਮੁਖੀ ਬਾਬਾ ਜੀ ਨੇ ਸੰਗਤ ਨੂੰ ਸਨਮਾਨ ਅਤੇ ਪਿਆਰ ਦੇ ਨਾਲ ਸੰਦੇਸ਼ ਦਿੱਤਾ ਕਿ ਅਸੀਂ ਸਾਰਿਆਂ ਨੇ ਪਿਆਰ, ਭਾਈਚਾਰੇ ਅਤੇ ਸੇਵਾ ਦੇ ਰਾਹ ਤੇ ਤੁਰਨਾ ਚਾਹੀਦਾ ਹੈ। ਉਹਨਾਂ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਅਗਲੇ ਸਾਲ ਹੋਣ ਵਾਲੇ ਭੰਡਾਰੇ ਲਈ ਵੀ ਸਾਥ ਦੇਣ ਦੀ ਅਪੀਲ ਕੀਤੀ। ਇਸ ਤਰ੍ਹਾਂ ਪੰਦਰਾਂ ਹਾੜ ਦਾ ਭੰਡਾਰਾ ਇੱਕ ਆਤਮਿਕ, ਸੱਭਿਆਚਾਰਕ ਅਤੇ ਰੋਮਾਂਚਕ ਅਨੁਭਵ ਬਣ ਕੇ ਸੰਗਤਾਂ ਦੀ ਯਾਦਗਾਰ ਬਣ ਗਿਆ।
ਇਹ ਪੰਦਰਾਂ ਹਾੜ ਦਾ ਮੇਲਾ ਤੇ ਮਾਘੀ ਦਾ ਮੇਲਾ, ਇਹ ਦੋ ਮੇਲੇ ਸੰਤ ਕਰਵਾਉਂਦੇ ਸੀ। ਉਹਨਾਂ ਦੇ ਚੋਲਾ ਛੱਡਣ ਤੋਂ ਬਾਅਦ ਆ ਫਿਰ ਇੱਕ ਉਹਨਾਂ ਦੀ ਨਾਲ ਬਰਸੀ ਵੀ ਹੁੰਦੀ ਆ, ਉਹ ਹੋ ਗਈ ਆ ਦਸ ਦਸ ਦੀ। ਤਿੰਨ ਪ੍ਰੋਗਰਾਮ ਮਨਾਏ ਜਾਂਦੇ ਆ। ਔਰ ਉਹਦੇ ਤੋਂ ਇਲਾਵਾ ਦੀਵਾਲੀ ਨੂੰ ਦਸ ਪੰਦਰਾਂ ਦਿਨ ਪਹਿਲਾਂ ਦੀਵਾਲੀ ਤੋਂ ਅਤੇ ਦਸ ਦਿਨ ਬਾਅਦ ਸੰਤ ਮੂਰਤੀਆਂ ਸਾਰੇ ਦੇਸ਼ 'ਚੋਂ ਇੱਥੇ ਆਉਂਦੀਆਂ ਮੇਲਾ ਵੇਖਣ ਅੰਮ੍ਰਿਤਸਰ ਦਾ। ਉਹਨਾਂ ਦਾ ਰਹਿਣ ਦਾ, ਸੌਣ ਦਾ, ਖਾਣ ਪੀਣ ਦਾ ਅਰੇਂਜਮੈਂਟ ਕੀਤਾ ਹੁੰਦਾ। ਉਹ ਹਜ਼ਾਰਾਂ ਦੀ ਤਾਦਾਦ 'ਚ ਹੁੰਦੇ ਉਹ ਵੀ।
ਕਿੰਨੇ ਸਾਲਾਂ ਤੋਂ ਇਹ ਮੇਲਾ ਕਰਵਾਇਆ ਜਾ ਰਿਹਾ ਹੈ?
ਇਹ ਮੇਲਾ ਸੰਤ ਇਕਵੰਜਾ ਬਵੰਜਾ ਜਾ ਕੇ ਇੱਥੇ ਬੈਠੇ ਸੀ ਔਰ ਉਦੋਂ ਤੋਂ ਮੇਲੇ ਹੁੰਦੇ ਆ ਰਹੇ ਦੋ, ਅਤੇ ਉਹਨਾਂ ਦੀ ਬਰਸੀ ਤੋਂ ਬਾਅਦ ਫਿਰ ਤਿੰਨ ਹੋ ਗਏ।
ਡੇਰੇ ਵਿੱਚ ਆ ਰਹੀ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆ ਰਹੇ?
ਆ ਰਹੀ ਹੈ ਸੰਤਾਂ ਦੇ ਨਾਲ ਜੁੜ ਕੇ ਦੁਨੀਆ ਦੀਆਂ ਹਰ ਚੀਜ਼ਾਂ ਮਿਲਣੀਆਂ, ਸਭ ਪਦਾਰਥ ਮਿਲ ਜਾਣੇ ਆ ਜਿਹੜਾ ਸੰਤ ਨਾਲ ਜੁੜ ਗਿਆ। ਫਿਰ ਕਿਸੇ ਚੀਜ਼ ਦੀ ਕਮੀ ਨਹੀਂ, ਕਿਹੜੀ ਚੀਜ਼ ਘੱਟ ਕਵਾਂ ਮੈਂ ਤੁਹਾਨੂੰ, ਹਰ ਸੰਤਾਂ ਦੇ ਚਰਨਾਂ।
ਤੇ ਕਬੱਡੀ ਦਾ ਜਿਹੜਾ ਮੈਚ ਕਰਾਇਆ ਜਾ ਰਿਹਾ, ਉਹਦੇ ਬਾਰੇ ਤੁਹਾਨੂੰ ਦੱਸ ਦਿਓ।
ਇਹ ਕਰਵਾ ਰਿਹਾ ਜੀ, ਰੋਜ਼ ਸਾਡੇ ਸਟੱਡੀ ਕਰਦੇ ਆ, ਭਲਵਾਨ ਸਾਡੇ। ਔਰ ਤਿੰਨ ਸਾਲ ਦੇ ਮੇਲੇ ਜਿਹੜੇ ਆ, ਉਹੀ ਫੈਸਟੀਵਲ ਕਰਵਾਉਂਦੇ ਆ। ਦੂਰੋਂ ਦੂਰੋਂ ਵੱਡੇ ਵੱਡੇ ਭਲਵਾਨ ਆਉਂਦੇ ਆ, ਉਹਨਾਂ ਨੂੰ ਦੇਸੀ ਘਿਓ, ਗੁਰਜ, ਨਗਦ ਇਨਾਮ, ਸ਼ੀਲਡਾਂ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਜਿਹੜਾ ਅੱਜ ਦਾ ਵਿਜੇਤਾ ਪਹਿਲਵਾਨ ਜਿਹੜਾ ਸੀ, ਉਹਨੂੰ ਅੱਜ ਕਿਹੜੀ ਚੀਜ਼ ਨਾਲ ਨਵਾਜਿਆ ਗਿਆ ਹੈ?
ਉਹਨੂੰ ਅੱਜ ਗੁਰਜ ਦੇ ਨਾਲ ਨਵਾਜਿਆ ਗਿਆ। ਹਾਂਜੀ।
ਜਿਹੜੇ ਕਲਾਕਾਰ ਆ ਰਹੇ ਨੇ?
ਆ ਰਹੇ, ਮੈਨੂੰ ਨਾਵਾਂ ਦਾ ਨਹੀਂ ਪਤਾ। ਇੱਕ ਕਲਾਕਾਰ ਬੜਾ ਮਸ਼ਹੂਰ ਦਿੱਲੀ ਤੋਂ ਆ ਰਿਹਾ, ਇੱਕ ਸਾਡੇ ਪੁਰਾਣੇ ਰਜੇਸ਼ ਰਾਜੂ ਜੀ ਹੈਗੇ ਆ, ਅਤੇ ਦੋ ਤਿੰਨ ਗਾਇਕਾਰ ਜਿਹੜੇ ਬੜੇ ਮਸ਼ਹੂਰ ਆ ਰਹੇ ਆ। ਹਾਂਜੀ। ਅਤੇ
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੁੰਦੀ ਹੈ?
ਸੰਗਤਾਂ ਨੂੰ ਵੇਖ ਕੇ ਬਹੁਤ ਹੀ ਖੁਸ਼ੀ ਹੁੰਦੀ ਹੈ। ਹਾਂਜੀ।
ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਤੋਂ ਵੀ ਚੱਲਦੇ ਰਹਿਣਗੇ?
ਹਾਂਜੀ, ਚੱਲਦੇ ਰਹਿਣਗੇ ਜੀ ਇਸ ਤਰ੍ਹਾਂ। ਇਹ ਸੰਤ ਚਲਾ ਰਹੇ ਆ ਔਰ ਉਹਨਾਂ ਦੀ ਚੀਜ਼ ਚਲਾਈ ਹੋਈ ਕਦੀ ਬੰਦ ਨਹੀਂ ਹੁੰਦੀ।
ਤੇ ਨੌਜਵਾਨਾਂ ਨੂੰ ਤੁਸੀਂ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਉਹਨੂੰ ਕਈ ਨੌਜਵਾਨਾਂ ਨੂੰ ਇਹੋ ਵੀ ਉੱਧਰ ਭਲਵਾਨੀ ਵੱਲ, ਆਪਣੀ ਸਿਹਤ ਵੱਲ ਜੁੜੋ, ਨਸ਼ੇ ਛੱਡੋ ਜੇ ਕਰਦੇ ਹੋ ਤੇ ਅਤੇ ਸਾਡੇ ਦੇਸ਼ ਵਾਸਤੇ, ਸਾਡੇ ਸ਼ਹਿਰ ਵਾਸਤੇ, ਸਾਡੇ ਵਾਸਤੇ ਬਹੁਤ ਲਾਹੇਵੰਦ ਹੋਣਗੇ। ਅਤੇ ਚੰਗੇ ਪਾਸੇ ਸੰਤਾਂ ਵੱਲ ਜੁੜੋ ਅਤੇ ਅਖਾੜੇ ਵੱਲ ਜੁੜੋ। ਹਾਂਜੀ, ਇਹ ਸਾਰੀਆਂ ਸੰਗਤਾਂ ਨੂੰ ਸਾਡਾ ਉਪਦੇਸ਼ ਹੈਗਾ।